ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਅੱਜ ਦੱਸਦੇ ਹਾਂ, ਕਿਉਂਕਿ ਸਰਦੀ ਆ ਗਈ ਆ ਤੇ ਖਾਂਸੀ ਜ਼ੁਕਾਮ ਹਨਾ, ਇਹ ਤਾਂ ਆਮ ਹੀ ਹੋ ਗਿਆ ਹੁਣ। ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਬਹੁਤ ਹੀ ਘਰੇਲੂ ਜਿਹਾ ਨੁਸਖਾ ਹੈ, ਬਹੁਤ ਵਧੀਆ ਤੇ ਬਹੁਤ ਕਾਰਗਰ ਆ। ਇਹ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਤੇ ਜਦੋਂ ਵੀ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਜ਼ੁਕਾਮ ਹੋ ਗਿਆ ਹਨਾ, ਤੇ ਤੁਸੀਂ ਆਹ ਵਾਲਾ ਜਿਹੜਾ ਆਪਾਂ ਤੁਹਾਨੂੰ ਨੁਸਖਾ ਦੱਸਦੇ ਹਾਂ, ਇਹ ਬਣਾਇਓ ਤੇ ਤੁਹਾਨੂੰ ਬਿਲਕੁਲ ਪੂਰੀ ਸਰਦੀ ਜ਼ੁਕਾਮ ਨਹੀਂ ਲੱਗੂਗਾ। ਤੇ ਜਿਹੜੇ ਹੁੰਦੇ ਆ ਲੋਕ, ਕਈਆਂ ਨੂੰ ਹੁੰਦਾ ਨਾ ਕਿ ਬਹੁਤ ਜ਼ਿਆਦਾ ਜ਼ੁਕਾਮ ਲੱਗਦਾ ਹੈ, ਤੇ ਤੁਸੀਂ ਲਗਾਤਾਰ ਦੋ ਤਿੰਨ ਦਿਨ ਬਣਾ ਕੇ ਪੀ ਲਿਓ ਤੇ ਤੁਹਾਨੂੰ ਬਸ ਐਂ ਹੋ ਜਾਊਗਾ ਵੀ ਸਾਨੂੰ ਤਾਂ ਹੁਣ ਕਦੇ ਜ਼ੁਕਾਮ ਹੀ ਨਹੀਂ ਲੱਗਿਆ, ਵੀ ਇੰਨਾ ਕਾਰਗਰ ਨੁਸਖਾ ਹੈ। ਤੇ ਤੁਹਾਨੂੰ ਦੱਸਦੇ ਆ, ਮੇਰੇ ਵੀ ਬੇਟੀ ਨੂੰ ਅੱਜ ਐਂ ਲੱਗਦਾ ਸੀ ਕਿ ਜ਼ੁਕਾਮ ਲੱਗ ਗਿਆ, ਤੇ ਮੈਂ ਕੱਲ੍ਹ ਵੀ ਸੋਚਦੀ ਸੀ ਤੇ ਫਿਰ ਕੱਲ੍ਹ ਨਾ ਥੋੜ੍ਹਾ ਆਪ ਨੂੰ ਹੀ ਲੱਗਦਾ ਸੀਗਾ ਕਿ ਨਹੀਂ, ਠੀਕ ਜਿਹਾ ਨਹੀਂ ਲੱਗਿਆ ਮੈਨੂੰ, ਤੇ ਅੱਜ ਮੈਂ ਆਖਿਆ ਵੀ ਚਲ ਅੱਜ ਬਣਾਉਂਦੀ ਹਾਂ। ਤੇ ਫਿਰ ਮੈਂ ਸੋਚਿਆ ਕਿ ਚਲੋ ਆਪਾਂ ਸਾਰੇ ਨਾਲ ਸ਼ੇਅਰ ਕਰਦੇ ਹਾਂ ਕਿ ਚਲੋ ਕਿਸੇ ਨੂੰ ਵੀ ਕੋਈ ਵੀ ਇਹ ਪ੍ਰੋਬਲਮ ਹੁੰਦੀ ਹੈ ਤਾਂ ਬਣਾ ਕੇ ਤੇ ਤੁਸੀਂ ਪੀ ਸਕਦੇ ਹੋ। ਤੇ ਚਲੋ ਆਜੋ ਦੱਸਦੇ ਹਾਂ ਜੀ ਤੁਹਾਨੂੰ। ਆਪਾਂ ਇੰਨਾ ਘਿਓ, ਅੱਧੇ ਤੋਂ ਵੀ ਅੱਧਾ ਚਮਚਾ, ਬਿਲਕੁਲ ਥੋੜ੍ਹਾ ਜਿਹਾ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ। ਆਹ ਦੇਖ ਲਓ ਜੀ, ਬਿਲਕੁਲ ਹੀ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਆਪਾਂ। ਦੇਸੀ ਘਿਓ ਪਾ ਲਿਆ ਆਪਾਂ ਤੇ ਆ ਓਨਾ ਕੁ ਆਪਾਂ ਬੇਸਣ ਲੈ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਬੇਸਣ ਨੂੰ। ਆਹ ਦੇਖੋ ਜੀ, ਆਪਾਂ ਘਿਓ ਬਿਲਕੁਲ ਹੀ ਥੋੜ੍ਹਾ ਪਾਇਆ ਤੇ ਓਨਾ ਕੁ ਆਪਾਂ ਬੇਸਣ ਪਾ ਲਿਆ, ਥੋੜ੍ਹਾ ਜਿਹਾ ਅੱਧਾ ਕੁ ਚਮਚਾ ਬੇਸਣ ਦਾ ਪਾਇਆ। ਆਪਾਂ ਨੂੰ ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ ਕਿ ਤੁਸੀਂ ਨਾ ਦੂਸਰਾ ਲੱਕੜ ਵਾਲੀ ਕੜਛੀ ਨਾਲ ਬਣਾਇਆ ਕਰੋ ਜਦੋਂ ਵੀ ਕੁਝ ਬਣਾਉਂਦੇ ਹੋ, ਤੇ ਉਹਦੇ ਨਾਲ ਖੜਕਾ ਨਹੀਂ ਹੁੰਦਾ। ਤੇ ਅੱਜ ਫੇਰ ਮੈਥੋਂ ਉਹ ਭੁੱਲ ਹੀ ਗਈ ਮੈਂ ਤਾਂ, ਤੇ ਚਮਚ ਨਾਲ ਹੀ ਹਿਲਾ ਦਿੰਨੀ ਆ। ਚਲੋ ਭੈਣਾ, ਫੇਰ ਕਦੇ ਕੁਝ ਬਣਾਇਆ ਤਾਂ ਜ਼ਰੂਰ ਲੱਕੜ ਵਾਲੀ ਕੜਛੀ ਨਾਲ ਹੀ ਬਣਾਵਾਂਗੇ ਆਪਾਂ। ਤੇ ਇਹ ਦੇਖੋ, ਇਹਦੀ ਖੁਸ਼ਬੂ ਵੀ ਆਉਣ ਲੱਗ ਗਈ ਤੇ ਇੱਕਦਮ ਇਹਦਾ ਕਲਰ ਚੇਂਜ ਹੋ ਗਿਆ। ਇਹਨੂੰ ਬਿਲਕੁਲ ਸਿਮ ਗੈਸ ਤੇ, ਆਹ ਦੇਖੋ ਜੀ, ਆਪਾਂ ਸਿਮ ਕੀਤਾ ਹੋਇਆ ਗੈਸ, ਕਿਉਂਕਿ ਬਹੁਤ ਹੀ ਥੋੜ੍ਹਾ ਹੈ ਤੇ ਬਸ ਇੱਕ ਮਿੰਟ ਤਾਂ ਲੱਗਦਾ ਨਹੀਂ ਇਹਦੇ ਤੇ ਪਕਾਉਣ ਤੇ। ਇਹਨੂੰ ਬਹੁਤ ਹੀ ਧਿਆਨ ਨਾਲ ਆਪਾਂ ਭੁੰਨਣਾ ਹੈ, ਕੱਚਾ ਨਾ ਹੋਵੇ। ਆਹ ਦੇਖੋ ਜੀ, ਇਹਦਾ ਕਲਰ ਹੀ ਚੇਂਜ ਹੋ ਜਾਊਗਾ। ਆਹ ਦੇਖੋ, ਇਹ ਹੋ ਗਿਆ ਆਪਣਾ ਤਿਆਰ। ਤੇ ਆ ਨਾ ਆਪਾਂ ਦੁੱਧ ਕੋਸਾ ਕਰਕੇ ਰੱਖਿਆ ਸੀ ਪਹਿਲਾਂ ਹੀ, ਗਰਮ ਟਾਈਪ ਹੀ ਗਰਮ ਕਰਕੇ ਰੱਖਿਆ ਸੀ, ਠੰਡਾ ਨਹੀਂ ਪਾਉਣਾ ਇਹਦੇ ਵਿੱਚ, ਗਰਮ ਹੀ ਦੁੱਧ ਪਾਉਣਾ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਤੇ ਇੱਕ ਤੁਹਾਨੂੰ ਹੋਰ ਇਹਦੇ ਵਿੱਚ ਦੱਸਦੇ ਆ ਕਿਹੜੀ ਚੀਜ਼ ਪਾਉਣੀ ਹੈ। ਇਦਾਂ ਚੁੰਡੀ ਭਰ ਕੇ ਆਪਾਂ ਇਦਾਂ ਚੁੰਡੀ ਭਰ ਕੇ ਆਪਾਂ ਹਲਦੀ ਦੇ ਵਿੱਚ ਪਾ ਦੇਣੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਥੋੜਾ ਜਿਹਾ ਮਿੱਠਾ ਇਹਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਇਦਾਂ ਹੀ ਪੀ ਸਕਦੇ ਹੋ ਤਾਂ ਫਿਰ ਬਾਹਲੀ ਵਧੀਆ ਚੀਜ਼ ਹੈ, ਤੇ ਨਹੀਂ ਤਾਂ ਥੋੜਾ ਜਿਹਾ ਮਿੱਠਾ ਪਾ ਸਕਦੇ ਹੋ। ਬੱਚਿਆਂ ਨੂੰ ਦੇਣਾ ਹੋਵੇ ਤਾਂ ਮਿੱਠਾ ਪਾ ਸਕਦੇ ਹੋ ਇਹਦੇ ਵਿੱਚ। ਤੇ ਚਲੋ ਜੀ, ਹੋ ਗਿਆ ਆਪਣਾ ਬਣ ਕੇ ਤਿਆਰ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਸੌਣ ਵੇਲੇ ਪੀਣਾ ਹੈ, ਜਦੋਂ ਆਪਾਂ ਸੌਣਾ ਹੋਵੇ। ਫਿਰ ਇਹਦਾ ਪੀ ਕੇ ਗਲਾਸ ਦੇ ਦੁੱਧ ਦਾ ਤੇ ਆਪਾਂ ਮੂੰਹ ਵਲੇਟ ਕੇ ਕੰਬਲ ਲੈ ਕੇ ਉੱਪਰ ਤੇ ਪੈ ਜਾਣਾ ਹੈ। ਇੱਕ ਘੰਟਾ ਬਿਸਤਰੇ ਚੋਂ ਬਾਹਰ ਨਹੀਂ ਨਿਕਲਣਾ, ਫੇਰ ਇਹ ਅਸਰ ਕਰੂਗਾ। ਤੁਹਾਨੂੰ ਐਂ ਲੱਗੂਗਾ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੀਨਾ ਆ ਗਿਆ ਤੇ ਇੱਕਦਮ ਤੁਹਾਡਾ ਨੱਕ ਵੀ ਕਈ ਵਾਰ ਬੰਦ ਹੋ ਜਾਂਦਾ ਜਦੋਂ ਜ਼ੁਕਾਮ ਲੱਗ ਜਾਂਦਾ, ਨੱਕ ਵੀ ਖੁੱਲ੍ਹ ਜੂਗਾ ਤੇ ਵਧੀਆ ਐਂ ਤੁਹਾਨੂੰ ਲੱਗੂਗਾ ਕਿ ਮੇਰੇ ਤਾਂ ਹੌਲਾ ਹੌਲਾ ਹੋ ਗਿਆ ਸਰੀਰ ਪੀ ਕੇ ਦੁੱਧ ਇਹ ਵਾਲਾ। ਤੇ ਤੁਸੀਂ ਰਾਤ ਦੇ ਟਾਈਮ, ਜੇ ਤੁਸੀਂ ਦਿਨੇ ਪੀਣਾ ਹੈ ਤੇ ਦਿਨੇ ਵੀ ਤੁਸੀਂ ਦੁਪਹਿਰ ਦੇ ਟਾਈਮ ਪੀ ਸਕਦੇ ਹੋ, ਪਰ ਇਦਾਂ ਹੀ ਕਰਨਾ ਹੈ, ਤੁਸੀਂ ਕੱਪੜਾ ਲੈ ਕੇ ਉੱਪਰ ਇੱਕ ਘੰਟਾ ਰੈਸਟ ਕਰਨੀ ਹੈ। ਇਹ ਨਹੀਂ ਵੀ ਤੁਸੀਂ ਦੁੱਧ ਹੀ ਪੀ ਕੇ ਤੇ ਤੁਸੀਂ ਇਦਾਂ ਚੱਕਰ ਕੱਢਦੇ ਫਿਰੋ, ਗੇੜੇ ਕੱਢਦੇ ਫਿਰੋ, ਉਹ ਕੰਮ ਨਹੀਂ ਕਰਨਾ, ਫੇਰ ਹੀ ਅਸਰ ਕਰੂਗਾ। ਤੇ ਬਹੁਤ ਵਧੀਆ ਚੀਜ਼ ਹੈ। ਤੁਹਾਨੂੰ ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੈਗੀ ਜ਼ੁਕਾਮ ਦੀ ਤੇ ਤੁਸੀਂ ਇਹਨੂੰ ਦੋ ਚਾਰ ਦਿਨ ਡੇਲੀ ਬਣਾ ਬਣਾ ਕੇ ਪੀਂਦੇ ਰਹੋ ਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।